ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਘੈਂਟ ਹੋਵੋਗੇ। ਸੋ ਅੱਜ ਆਪਾਂ ਇਸ ਬਲੌਗ ਦੇ ਜ਼ਰੀਏ ਤੁਹਾਡੇ ਨਾਲ ਇੱਕ ਖੁਸ਼ੀ ਸਾਂਝੀ ਕਰਨੀ ਸੀਗੀ। ਵੈਸੇ ਬਲੌਗ ਨਹੀਂ, ਥੋੜਾ ਜਿਹਾ ਮਿੰਨੀ ਜਿਹਾ ਬਲੌਗ ਆ, ਛੋਟਾ ਜਿਹਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਆਪਣੇ ਚੈਨਲ ਦੀ ਅਪਡੇਟ ਬਾਰੇ ਤੇ ਇੱਕ ਬਹੁਤ ਹੀ ਘੈਂਟ ਖੁਸ਼ਖਬਰੀ ਹੈ ਤੁਹਾਡੇ ਵਾਸਤੇ। ਜਿਵੇਂ ਕਿ ਆਪਾਂ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਦੱਸਿਆ ਸੀਗਾ ਕਿ ਆਪਣਾ ਚੈਨਲ ਮੋਨੋਟਾਈਜ਼ ਹੋ ਚੁੱਕਿਆ ਜੀ, ਤੇ ਚੈਨਲ ਮੋਨੋਟਾਈਜ਼ ਹੋਣ ਦੇ ਲਈ ਆਪਾਂ ਨੂੰ ਕਿੰਨਾ ਸਮਾਂ ਲੱਗਿਆ ਤੇ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੇ ਕਿੰਨੇ ਘੰਟੇ, ਕਿੰਨੇ ਸਬਸਕ੍ਰਾਈਬਰ ਆਪਣੇ ਕਿੰਨੇ ਟਾਈਮ 'ਚ ਕੰਪਲੀਟ ਹੋਏ ਸੀਗੇ, ਇਹ ਸਾਰੀ ਅਪਡੇਟ ਆਪਾਂ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਦੇ ਚੁੱਕੇ ਹਾਂ। ਤੇ ਤੁਸੀਂ ਪਿਛਲਾ ਬਲੌਗ ਆਪਣਾ ਆਪਣਾ ਪਿਛਲਾ ਬਲੌਗ ਜਰੂਰ ਜਾ ਕੇ ਦੇਖਿਓ ਜੀ। ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਆਪਾਂ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਨੀ ਹੈ ਜੀ ਕਿ ਆਪਣਾ finally finally Google AdSense pin ਆਪਣੇ ਕੋਲੇ ਪਹੁੰਚ ਚੁੱਕਿਆ ਜੀ। ਓਹੋ, ਥੱਲੇ ਡਿੱਗ ਪਿਆ ਸੀਗਾ, ਖੁਸ਼ੀ ਇੰਨੀ ਜ਼ਿਆਦੇ ਆ। ਤੇ ਲਓ ਜੀ, Google Adsense Pin ਆਪਣੇ ਕੋਲੇ ਫਾਈਨਲੀ ਪਹੁੰਚ ਚੁੱਕਿਆ ਹੈਗਾ। ਬਹੁਤ ਮਿਹਨਤ ਕਰਨੀ ਪਈ ਆ ਆਪਾਂ ਨੂੰ Google Adsense Pin ਬਾਰੇ, ਤੇ ਅੱਜ Google Adsense Pin ਆਪਣੇ ਹੱਥਾਂ ਦੇ ਵਿੱਚ ਹੈ ਜੀ। ਤੇ Google Adsense Pin ਨੇ ਬਹੁਤ ਤਰਲੇ ਮਿੰਨਤਾਂ ਹਾੜੇ ਕਢਾਏ ਨੇ, ਤੇ ਤਰਲੇ ਮਿੰਨਤਾਂ ਹਾੜੇ ਕਢਾਉਣ ਤੋਂ ਬਾਅਦ Google Adsense Pin ਮੇਰੇ ਹੱਥਾਂ ਦੇ ਵਿੱਚ ਆਇਆ ਜੀ। ਦੋ ਤਿੰਨ ਵਾਰ ਅਪਲਾਈ ਕੀਤਾ ਮੈਂ ਤੇ ਤੀਜੀ ਵਾਰ ਅਪਲਾਈ ਕਰਨ ਤੋਂ ਬਾਅਦ Google Adsense ਮੇਰੇ ਕੋਲੇ ਪਿੰਨ ਫੇਰ ਪਹੁੰਚਿਆ ਹੈਗਾ। ਤੇ ਅੱਜ ਆਪਾਂ ਤੁਹਾਡੇ ਨਾਲ Google Adsense Pin ਬਾਰੇ ਗੱਲਬਾਤ ਸਾਂਝੀ ਕਰਦੇ ਹਾਂ ਤੇ ਆਪਾਂ ਨੂੰ ਇਹਦੇ 'ਚ ਕਿੰਨਾ ਟਾਈਮ ਲੱਗਦਾ ਤੇ ਮੈਨੂੰ ਕਿੰਨਾ ਟਾਈਮ ਲੱਗਿਆ ਤੇ ਬਾਕੀਆਂ ਕੋਲੇ ਕਿੰਨੇ ਟਾਈਮ ਦੇ ਵਿੱਚ। ਅੱਜ ਆਪਾਂ ਬਾਈ ਜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ Google Adsense Pin ਬਾਰੇ ਤੇ Google Adsense Pin ਕਿੰਨੇ ਦਿਨ 'ਚ, ਕਿੰਨੇ ਟਾਈਮ 'ਚ ਤੁਹਾਡੇ ਤੱਕ ਪਹੁੰਚ ਸਕਦਾ ਹੈਗਾ, ਇਸੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਹੈ। ਤੇ ਮੇਰੇ ਕੋਲੇ ਕਿੰਨੇ ਟਾਈਮ ਦੇ ਵਿੱਚ ਇਹ Google Adsense Pin ਪਹੁੰਚਿਆ ਜੀ, ਉਹ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਤੇ ਪਰ Google Adsense Pin ਨੇ ਤਾਂ ਮੇਰੇ ਬਹੁਤ ਹੀ ਤਰਲੇ ਮਿੰਨਤਾਂ ਹਾੜੇ ਕਢਾਏ ਨੇ, ਫਿਰ ਮੇਰੇ ਕੋਲੇ Google Adsense Pin ਆਇਆਗਾ। ਇਹ ਪਤਾ ਨਹੀਂ ਕਿਉਂ, ਮੇਰੀ ਕਿਸਮਤ, ਪਤਾ ਨਹੀਂ ਕੀ ਗੱਲਬਾਤ ਆ, ਪਰ ਇਹ ਬਾਈ ਜੀ ਬਹੁਤ ਹੀ ਖੁਸ਼ੀ ਹੋਈ ਹੈ ਜਦੋਂ ਮੇਰੇ ਕੋਲ Google Adsense Pin ਪਹੁੰਚਿਆ, ਕਿਉਂਕਿ ਬਾਈ ਜੀ ਡੇਢ ਸਾਲ ਦੀ ਮਿਹਨਤ ਸੀਗੀ ਮੇਰੀ ਮੈਨੂੰ Google Adsense Pin ਤੱਕ ਪਹੁੰਚਣ ਲਈ, ਚੈਨਲ ਮੋਨੋਟਾਈਜ਼ ਕਰਾਉਣ ਲਈ ਡੇਢ ਸਾਲ ਲੱਗ ਚੁੱਕਿਆ ਸੀਗਾ। ਤੇ ਬਾਕੀ ਧੰਨਵਾਦ ਉਹਨਾਂ ਸਾਰੇ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਪੋਰਟ ਕੀਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜਰੂਰ ਸਾਂਝਾ ਕਰ ਦਿਆ ਕਰੋ, ਕਿਉਂਕਿ ਬਾਈ ਜੀ ਪੰਜਾਬੀ ਬਲੌਗਰਾਂ ਨੂੰ ਤੁਸੀਂ ਸਪੋਰਟ ਕਰਿਆ ਕਰੋ ਤੇ ਆਪਾਂ ਤੁਹਾਡੇ ਵਾਸਤੇ ਨਵਾਂ ਨਵਾਂ ਕੰਟੈਂਟ ਹੁਣ ਤੋਂ ਕ੍ਰੀਏਟ ਕਰਨਾ ਸ਼ੁਰੂ ਕਰਨਾ। Google Adsense Pin ਆਪਣੇ ਕੋਲੇ ਆਇਆ ਨਹੀਂ ਸੀ, ਤਾਂ ਕਰਕੇ ਆਪਣੇ ਬਲੌਗ ਰੁਕੇ ਹੋਏ ਸੀਗੇ, ਕਿਉਂਕਿ ਤੁਸੀਂ ਪਿਛਲਾ ਬਲੌਗ ਮੋਨੋਟਾਈਜੇਸ਼ਨ ਵਾਲਾ ਦੇਖਿਆ ਹੋਣਾਗਾ ਤੇ ਆਪਾਂ ਤਕਰੀਬਨ ਤਿੰਨ ਮਹੀਨੇ ਪਹਿਲਾਂ ਉਹ ਬਲੌਗ ਅਪਲੋਡ ਕੀਤਾ ਸੀਗਾ। ਤੇ ਅੱਜ ਬਾਈ ਜੀ ਆਪਾਂ ਤਿੰਨ ਮਹੀਨਿਆਂ ਦੇ ਬਾਅਦ ਬਲੌਗ ਅਪਲੋਡ ਕਰ ਚੁੱਕ ਕਰ ਰਹੇ ਹਾਂਗੇ। ਇਹ ਸਪੈਸ਼ਲ ਤੁਹਾਡੇ ਲਈ ਬਲੌਗ ਬਣਾ ਰਹੇ ਹਾਂ ਜੀ, ਇੱਕ ਛੋਟਾ ਜਿਹਾ ਮਿੰਨੀ ਜਿਹਾ ਬਲੌਗ ਹੈਗਾ। ਸੋ ਸਪੋਰਟ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਆ, ਜਿਹੜੇ ਨਵੇਂ ਮੇਰੇ ਭਰਾ YouTube channel start ਕਰ ਰਹੇ ਆ ਜਾਂ ਜਿਨ੍ਹਾਂ ਦਾ Google Adsense Pin ਹਜੇ ਨਹੀਂ ਆਇਆ।
ਚੈਨਲ ਮੋਨੋਟਾਈਜ਼ ਹੋ ਚੁੱਕਿਆ ਹੈਗਾ ਤੇ ਹੁਣ ਆਪਾਂ ਬਾਈ ਜੀ ਤੁਹਾਨੂੰ ਦੱਸ ਦਿਆਂਗੇ Google Adsense Pin ਦੇ ਬਾਰੇ। ਮਿੱਤਰੋ, ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ Google Adsense Pin ਕਦੋਂ ਅਪਲਾਈ ਹੁੰਦਾ ਹੈਗਾ। Google Adsense Pin ਉਦੋਂ ਅਪਲਾਈ ਹੁੰਦਾ ਜੀ ਜਦੋਂ ਤੁਹਾਡਾ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਵਾਚ ਟਾਈਮ, ਮਤਲਬ ਚਾਰ ਹਜ਼ਾਰ ਘੰਟਾ ਪੂਰਾ ਹੋ ਗਿਆ। ਉਦੋਂ ਬਾਈ ਜੀ ਤੁਹਾਡੇ ਕੋਲੇ ਆਪਸ਼ਨ ਅਪਲਾਈ ਕਰਨ ਲਈ ਆ ਜਾਊਗੀ ਵੀ ਤੁਸੀਂ ਬਾਈ ਜੀ Google Adsense Pin ਹੁਣ ਅਪਲਾਈ ਕਰਨ ਦੇ ਕਾਬਲ ਹੋ ਚੁੱਕੇ ਹੋਗੇ ਤੇ ਤੁਹਾਡਾ ਜਿਹੜਾ ਚੈਨਲ ਦਾ ਰਿਵਿਊ ਆ ਉਹ YouTube ਨੇ ਅਸੈਪਟ ਕਰ ਲਿਆ ਜੀ। ਤੇ Google Adsense Pin ਕਿੰਨੇ ਟਾਈਮ ਦੇ ਵਿੱਚ ਪਹੁੰਚਦਾ ਹੈਗਾ? Google Adsense Pin ਬਾਈ ਜੀ ਤੁਹਾਡੇ ਕੋਲੇ ਤਕਰੀਬਨ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਪਹੁੰਚ ਜਾਣਾ ਚਾਹੀਦਾ। ਜੇਕਰ ਤੁਹਾਡੇ ਕੋਲੇ ਪੰਜ ਤੇ ਸੱਤ ਦਿਨ ਦੇ ਵਿੱਚ ਨਹੀਂ ਪਹੁੰਚਦਾ ਤਾਂ ਤੁਸੀਂ ਆਪਣੇ ਡਾਕਖਾਨੇ ਨੇੜੇ ਜਿਹੜਾ ਕੋਈ ਤੁਹਾਡੇ ਆਪਣੇ ਸ਼ਹਿਰ ਆ ਜਾਂ ਕੋਈ ਪਿੰਡ ਦੇ ਵਿੱਚ ਡਾਕਖਾਨਾ, ਉੱਥੇ ਬਾਈ ਜੀ ਪਤਾ ਕਰਦੇ ਰਹੋ। ਤੇ ਮੈਨੂੰ ਕਿੰਨਾ ਟਾਈਮ ਲੱਗਿਆ? ਓ ਹੋ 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 ਬਾਈ ਜੀ ਪੁੱਛੋ ਹੀ ਨਾ ਮੈਨੂੰ ਕਿੰਨਾ ਟਾਈਮ ਲੱਗਿਆ। ਮੈਨੂੰ ਉਹ ਪੁੱਛੋ ਕਿਉਂ? ਤੇ ਕਿਉਂਕਿ ਬਾਈ ਜੀ Google Adsense Pin ਦੇ ਤੁਹਾਡੇ ਕੋਲੇ ਤਿੰਨ ਚਾਂਸ ਹੁੰਦੇ ਨੇ। Google Adsense Pin ਨੂੰ ਅਪਲਾਈ ਕਰਨ ਵਾਸਤੇ ਤਿੰਨ ਚਾਂਸ ਹੁੰਦੇ ਨੇ ਤੁਹਾਡੇ ਕੋਲੇ। ਪਹਿਲਾ ਅਪਲਾਈ ਤੁਸੀਂ ਕਰੋਗੇ, ਜੇਕਰ ਤੁਹਾਡੇ ਕੋਲ ਨਹੀਂ ਆਇਆ ਤਾਂ ਤੁਸੀਂ ਤੁਹਾਨੂੰ ਦੂਜੀ ਵਾਰ ਅਪਲਾਈ ਕਰਨਾ ਪੈਣਾ ਤੇ ਤੀਜੀ ਵਾਰ ਬਾਈ ਜੀ ਤੁਹਾਡਾ ਜਿਹੜਾ Google Adsense Pin apply ਕਰਨ ਦਾ ਚਾਂਸ ਹੋਊਗਾ ਜੀ, ਉਹ ਹੋਊਗਾ ਜੀ ਗੋਲਡਨ ਚਾਂਸ। ਜੇਕਰ ਤੁਹਾਡੇ ਕੋਲ ਤੀਜੀ ਵਾਰ ਵੀ ਪਿੰਨ ਅਪਲਾਈ ਕੀਤਾ ਤੁਸੀਂ, ਫਿਰ ਵੀ ਨਹੀਂ ਆਇਆ, ਫਿਰ ਤੁਹਾਨੂੰ ਈਮੇਲ ਰਾਹੀਂ ਉਹ ਅਪਲਾਈ ਕਰਨਾ ਪੈਂਦਾ ਹੈਗਾ, ਉਹਦੇ ਰਾਹੀਂ ਤੁਹਾਨੂੰ ਪ੍ਰਾਪਤ ਕਰਨਾ ਪੈਂਦਾ ਹੈਗਾ। ਪਰ ਉਹਦੇ ਬਾਰੇ ਆਪਾਂ ਨੂੰ ਹਜੇ ਜਾਣਕਾਰੀ ਨਹੀਂ ਹੈਗੀ। ਆਪਾਂ ਨੂੰ ਇਸੇ ਬਾਰੇ ਪਤਾ ਸੀਗਾ ਵੀ ਇਹ Google Adsense Pin ਕਿਵੇਂ ਅਪਲਾਈ ਹੁੰਦਾ ਤੇ ਉਹ ਆਪਾਂ ਤੁਹਾਨੂੰ ਹੁਣ ਦੱਸ ਦਿਆਂਗੇ। ਹੁਣ ਮੈਂ ਤਿੰਨ ਵਾਰ ਅਪਲਾਈ ਕੀਤਾ ਤੇ ਮੇਰਾ ਤੀਜੀ ਵਾਰ ਅਪਲਾਈ ਹੋਣ ਤੋਂ ਬਾਅਦ Google Adsense Pin ਆਇਆ ਹੈਗਾ। ਉਹ ਪੁੱਛੋ ਕਿਉਂ? ਉਹ ਵੀ ਆਪਾਂ ਬਾਈ ਜੀ ਤੁਹਾਨੂੰ ਦੱਸ ਦਿਆਂਗੇ ਵੀ ਕਿਉਂ। ਤੇ Google Adsense Pin ਦੇ ਉੱਤੇ ਸਿਰਫ ਤੇ ਸਿਰਫ ਤੁਹਾਡਾ ਨਾਮ ਲਿਖਿਆ ਆਊਗਾ, ਹੋਰ ਕੁਝ ਨਹੀਂ ਆਉਂਦਾ। ਮੈਂ ਤਿੰਨੋਂ ਵਾਰ ਆਪਣਾ ਫੋਨ ਨੰਬਰ ਵੀ ਉੱਥੇ ਟਾਈਪ ਕੀਤਾ ਸੀਗਾ, ਫਿਲ ਕੀਤਾ ਸੀਗਾ ਐਡਰੈਸ ਦੇ ਵਿੱਚ, ਪਰ ਉੱਥੇ ਫੋਨ ਨੰਬਰ ਹਜੇ ਵੀ ਨਹੀਂ ਲਿਖ ਕੇ ਇਹਦੇ ਉੱਤੇ ਆਇਆ। ਤੇ ਬਾਈ ਜੀ ਮੈਂ ਜਦੋਂ ਪਹਿਲੀ ਵਾਰ ਅਪਲਾਈ ਕੀਤਾ ਤੇ ਮੇਰੇ ਕੋਲੇ ਤਕਰੀਬਨ ਮਹੀਨੇ ਬਾਅਦ ਵੀ Google Adsense Pin ਨਹੀਂ ਪਹੁੰਚਿਆ। ਮੈਂ ਡਾਕਖਾਨੇ ਪਤਾ ਕੀਤਾ, ਉਹ ਕਹਿੰਦੇ ਬਾਈ ਜੀ ਸਾਡੇ ਕੋਲ ਤਾਂ ਕੋਈ ਵੀ ਚਿੱਠੀ ਨਹੀਂ ਆਈ। ਜੇ ਚਿੱਠੀ ਆਊਗੀ ਤਾਂ ਉਹਦੇ ਤੇ ਨਾਮ ਨਹੀਂ ਲਿਖਿਆ ਹੁੰਦਾ ਜਾਂ ਇਕੱਲਾ ਨਾਮ ਲਿਖਿਆ ਹੁੰਦਾ, ਕੋਈ ਪਿੰਡ ਦਾ ਨਾਮ ਨਹੀਂ ਹੁੰਦਾ। ਕਹਿੰਦੇ ਵੀ ਅਸੀਂ ਕਿਵੇਂ ਉਹਨਾਂ ਨੂੰ ਮਤਲਬ ਲੋਕਾਂ ਤੱਕ ਵੰਡ ਕੇ ਆਈਏ, ਘਰਾਂ ਦੇ ਵਿੱਚ ਜਾਈਏ ਜਾਂ ਡਾਕਖਾਨੇ ਤੋਂ ਤੁਹਾਨੂੰ ਫੋਨ ਕਰੀਏ। ਜੇਕਰ ਤੁਹਾਡੇ ਕੋਲ ਕੰਟੈਕਟ ਨੰਬਰ ਹੋਊਗਾ ਤਾਂ ਤੁਹਾਨੂੰ ਡਾਕਖਾਨੇ ਦੇ ਵਿੱਚ ਫੋਨ ਵੀ ਆ ਜਾਊਗਾ। ਮੈਂ ਦੂਜੀ ਵਾਰ ਅਪਲਾਈ ਕੀਤਾ, ਦੂਜੀ ਵਾਰ ਵੀ ਮੈਂ ਮਹੀਨਾ ਵੇਟ ਕੀਤੀ ਤਾਂ ਫਿਰ ਵੀ ਮੇਰਾ Google Adsense Pin ਨਹੀਂ ਆਇਆ। ਕਿਉਂ ਨਹੀਂ ਆਇਆ ਮੈਨੂੰ ਨਹੀਂ ਪਤਾ ਇਸ ਦਾ ਕੀ ਕਾਰਨ ਸੀ, ਕਿਉਂ ਨਹੀਂ ਆਇਆ, ਕਿਵੇਂ ਨਹੀਂ ਆਇਆ, ਇਹ ਬਾਈ ਜੀ ਹਜੇ ਸਵਾਲ ਦਾ ਸਵਾਲ ਬਣਿਆ ਹੋਇਆ ਹੈਗਾ। ਤੇ ਤੀਜੀ ਵਾਰ ਜਦੋਂ ਮੇਰਾ Google Adsense Pin ਦਾ ਗੋਲਡਨ ਚਾਂਸ ਸੀਗਾ ਤਾਂ ਫਿਰ ਮੈਂ ਡਾਕਖਾਨੇ ਦੇ ਜਿਹੜੇ ਓਨਰ ਸੀਗੇ, ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਬਾਈ ਜੀ ਐਦਾਂ ਕਰਕੇ ਮੇਰਾ YouTube ਦਾ Google Adsense Pin ਆਊਗਾ ਤੇ ਉਹ ਤੁਸੀਂ ਮੇਰੇ ਤੱਕ ਜ਼ਰੂਰ ਪਹੁੰਚਾ ਦਿਓ। ਮੇਰਾ ਨੰਬਰ ਨੋਟ ਕਰ ਲਓ, ਮੇਰਾ ਪਿੰਡ, ਮੇਰਾ ਐਡਰੈਸ, ਸਾਰਾ ਕੁਝ ਤੁਸੀਂ ਇੱਥੇ ਨੋਟ ਕਰ ਲਓ, ਜਦੋਂ ਵੀ ਆ ਗਿਆ ਮੈਨੂੰ ਤੁਸੀਂ ਫੋਨ ਕਰ ਦਿਓ। ਤੇ ਫਿਰ ਉਹਨਾਂ ਨੂੰ ਬਾਈ ਜੀ ਆਪਾਂ ਸਾਰਾ ਐਡਰੈਸ ਵਗੈਰਾ ਆਪਣਾ ਦੇ ਕੇ ਆਏ ਤੇ ਉਹੀ ਗੱਲ ਹੋਈ, ਜਦੋਂ ਹਫਤੇ ਬਾਅਦ Google Adsense Pin ਆਇਆ ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਬਾਈ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ, ਐਕਸਾਈਟਮੈਂਟ ਹੋਈ, ਕਿਉਂਕਿ ਮੈਂ ਤਿੰਨ ਮਹੀਨਿਆਂ ਤੋਂ ਵੇਟ ਕਰ ਰਿਹਾ ਸੀਗਾ ਇਸ Google Adsense Pin ਦੀ, ਕਿਉਂਕਿ Google Adsense Pin ਬਹੁਤ ਹੀ ਜ਼ਰੂਰੀ ਹੈ ਤੁਹਾਡੇ YouTube ਵਾਸਤੇ।
ਇਹ ਤੋਂ ਬਿਨਾ ਤੁਹਾਡਾ YouTube ਇੱਕ ਤਰ੍ਹਾਂ ਦਾ ਅਧੂਰਾ ਹੈਗਾ, ਤੁਸੀਂ ਪੇਮੈਂਟ ਲੈਣ ਦੇ ਕਾਬਿਲ ਨਹੀਂ ਹੈਗੇ ਜਿੰਨਾ ਟਾਈਮ ਤੁਹਾਡਾ Google Adsense Pin ਨਹੀਂ ਆਇਆ। ਤੇ ਫਿਰ ਜਦੋਂ Google Adsense Pin ਆਪਣਾ ਆ ਗਿਆ ਤਾਂ ਆਪਾਂ ਨਾਲ ਦੀ ਨਾਲ ਫਟਾਫਟ ਤੁਰੰਤ ਉੱਥੇ ਡਾਕਖਾਨੇ ਦੇ ਵਿੱਚ ਪਹੁੰਚੇ ਤੇ Google Adsense ਆਪਣਾ ਪਿੰਨ ਉੱਥੋਂ ਪ੍ਰਾਪਤ ਕੀਤਾ ਜੀ। ਤੇ ਤੁਸੀਂ ਵੀ ਬਾਈ ਜੀ ਇਦਾਂ ਹੀ ਕਰਨਾ, ਜੇਕਰ ਤੁਹਾਡਾ Google Adsense Pin ਹਫਤੇ ਦੇ ਵਿੱਚ ਨਹੀਂ ਆਉਂਦਾ ਤਾਂ ਤੁਸੀਂ ਆਪਣੇ ਡਾਕਖਾਨੇ ਦੇ ਵਿੱਚ ਜਾ ਕੇ ਉਹਨਾਂ ਨਾਲ ਬਾਈ ਜੀ ਆਪਣੇ ਡਾਕਖਾਨੇ ਦੇ ਸੰਪਰਕ ਦੇ ਵਿੱਚ ਰਹੋ, Adsense Pin ਤੁਹਾਨੂੰ ਆਸਾਨੀ ਨਾਲ ਮਿਲ ਜੇ ਤੇ ਮੇਰੇ ਵਾਂਗੂ ਤੁਹਾਨੂੰ ਮਤਲਬ ਤਿੰਨ ਤਿੰਨ ਮਹੀਨੇ ਵੇਟ ਨਾ ਕਰਨੀ ਪਵੇ। ਇਹ ਬਹੁਤ ਹੀ ਇਹ ਕਈ ਭਰਾਵਾਂ ਦੀ ਦਿੱਕਤ ਆ ਜਾਂਦੀ ਹੈ, ਕਈਆਂ ਨੂੰ ਹਫਤੇ ਬਾਅਦ, ਕਈਆਂ ਨੂੰ ਪੰਜ ਦਿਨਾਂ ਬਾਅਦ ਇਹ ਮਿਲ ਜਾਂਦਾ ਜੀ। ਤੇ ਇਹ ਬਹੁਤ ਹੀ ਇੰਪੋਰਟੈਂਟ, ਬਹੁਤ ਹੀ ਜ਼ਰੂਰੀ ਹੈ ਜੀ ਇਹ ਆਪਣਾ Google Adsense Pin। ਇਹ ਤੋਂ ਬਿਨਾ ਆਪਾਂ ਪੇਮੈਂਟ ਲੈਣ ਦੇ ਕਾਬਿਲ ਨਹੀਂ ਹੈਗੇ। ਤੇ ਜਿੰਨਾ ਟਾਈਮ ਆਪਾਂ ਨੂੰ ਇਹ ਨਹੀਂ ਮਿਲਦਾ ਓਨਾ ਟਾਈਮ ਬਸ ਬਾਈ ਜੀ ਇੱਕ ਤਰ੍ਹਾਂ ਦਾ ਤੁਸੀਂ ਚੈਨਲ ਮੋਨੋਟਾਈਜ਼ ਜ਼ਰੂਰ ਕਰ ਲਿਆ, ਪਰ ਜਿੰਨਾ ਟਾਈਮ ਤੁਹਾਡੇ ਕੋਲ ਇਹ ਨਹੀਂ ਤਾਂ ਓਨਾ ਟਾਈਮ ਕੁਝ ਵੀ ਨਹੀਂ ਆਇਆ, ਮੰਨੋ ਵੀ ਇੱਕ ਦੁਨੀਆ ਸੁੰਨਸਾਨ ਜੀ ਹੋ ਜਾਂਦੀ ਹੈ। ਤੇ ਲਓ ਵੀ ਮਿੱਤਰੋ, ਹੁਣ ਆਪਣੇ ਕੋਲੇ ਇਹ ਸਾਰਾ ਕੁਝ ਕਲੀਅਰ ਹੋ ਚੁੱਕਿਆ ਜੀ। ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ ਇੱਕ ਵਾਰ ਫਿਰ ਤੋਂ ਜਿਨ੍ਹਾਂ ਨੇ ਚੈਨਲ ਨੂੰ ਸਪੋਰਟ ਕੀਤੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ ਜੀ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਚੈਨਲ ਨੂੰ ਜ਼ਰੂਰ ਸਾਂਝਾ ਕਰਿਓ। ਤੇ ਆਪਾਂ ਹੁਣ ਤੁਹਾਡੇ ਵਾਸਤੇ ਨਾ, ਕਿਉਂਕਿ ਬਾਈ ਜੀ ਹੁਣ ਐਨਰਜੀ ਆ ਗਈ ਆਪਣੇ ਕੋਲੇ, ਆਹ ਚਿੱਠੀ ਆ ਗਈ, ਤੇ ਹੁਣ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਜੀ ਬਹੁਤ ਹੀ ਘੈਂਟ ਘੈਂਟ ਕੰਟੈਂਟ, ਜਿਵੇਂ ਕਿ ਆਪਾਂ ਤੁਹਾਨੂੰ ਪਿਛਲੀਆਂ ਗਰਮੀਆਂ ਦੇ ਵਿੱਚ ਦਿਖਾਇਆ ਸੀਗਾ ਜੀ ਵਾਟਰ ਪਾਰਕਾਂ ਦੇ ਨਜ਼ਾਰੇ, ਹਸੀਨ ਵਾਦੀਆਂ ਦੀ ਸੈਰ। ਤੇ ਇਹ ਬਾਈ ਜੀ ਆਪਾਂ ਤੁਹਾਨੂੰ ਕਰਾਵਾਂਗੇ ਆਪਣੇ ਰਾਇਲ ਐਨਫੀਲਡ ਦੇ ਉੱਤੇ, ਤੇ ਜਾਂ ਬਾਈ ਜੀ ਆਪਾਂ ਤੁਹਾਨੂੰ ਕਿਸੇ ਹੋਰ ਚੀਜ਼ਾਂ ਮੰਨ ਲਓ ਬੱਸ ਤੇ ਕਰਾ ਦਾਂਗੇ। ਨਹੀਂ ਨਹੀਂ, ਬੱਸ ਤੇ ਤਾਂ ਕਾਹਨੂੰ ਬਾਈ ਜੀ, ਆਪਾਂ ਤੁਹਾਨੂੰ ਰਾਇਲ ਐਨਫੀਲਡ ਦੀ ਲੈ ਕੇ ਚੱਲਾਂਗੇ, ਬਹੁਤ ਹੀ ਘੈਂਟ ਘੈਂਟ ਚੀਜ਼ਾਂ ਦਿਖਾਵਾਂਗੇ। ਬਾਕੀ ਤੁਸੀਂ ਆਪਣੇ ਪਿਛਲੇ ਬਲੌਗ ਜਾ ਕੇ ਜ਼ਰੂਰ ਦੇਖ ਲਿਓ, ਤੇ ਜੇਕਰ ਕੋਈ ਕਮੀ ਪੇਸ਼ੀ ਹੋਈ ਤਾਂ ਉਹ ਵੀ ਸਾਨੂੰ ਜ਼ਰੂਰ ਦੱਸ ਦਿਓ ਜੀ। ਤੇ ਲਓ ਵੀ ਮਿੱਤਰੋ, ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰ ਦਿਆਂਗੇ। ਬਹੁਤ ਹੀ ਖੁਸ਼ੀ ਆ ਤੇ ਇਹ ਖੁਸ਼ੀ ਆਪਾਂ ਸੋਚਿਆ ਸੀਗਾ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਤੇ ਅੱਜ ਤਿੰਨ ਤਿੰਨ ਮਹੀਨਿਆਂ ਦੇ ਬਾਅਦ ਆਪਾਂ ਇਹ ਵਲੌਗ ਬਣਾ ਰਹੇ ਹੈਗੇ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੱਕ ਦਿਓ ਫੱਟੇ ਬਾਈ। ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰ ਦਿਆਂਗੇ। ਉਮੀਦ ਕਰਦਾ ਤੁਹਾਨੂੰ ਇਹ ਵਲੌਗ ਬਹੁਤ ਹੀ ਵਧੀਆ ਤੇ ਘੈਂਟ ਲੱਗਿਆ ਹੋਊਗਾ। ਜੇਕਰ ਘੈਂਟ ਲੱਗਿਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜਾਂਦੇ ਜਾਂਦੇ, ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਦਿਓ, ਤੇ ਘੰਟੀ ਤੁਹਾਡੇ ਮਤਲਬ ਫੋਨ ਦੇ ਉੱਤੇ ਵੱਜਣੀ ਚਾਹੀਦੀ ਹੈ ਜਦੋਂ ਵੀ ਆਪਣਾ ਵਲੌਗ ਅਪਲੋਡ ਹੁੰਦਾ ਹੋਊਗਾ ਜੀ। ਤੇ ਬਹੁਤ ਹੀ ਘੈਂਟ ਵਲੌਗ ਲੈ ਕੇ ਆ ਰਹੇ, ਤੇ ਓਨਾ ਟਾਈਮ ਆਪਣੇ ਤੁਸੀਂ ਪਿਛਲੇ ਵਲੌਗ ਇੰਜੋਏ ਕਰੋ ਜੀ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ। ਸੋ ਮਿਲਦੇ ਹਾਂ ਜੀ ਆਪਾਂ ਜਲਦੀ ਇੱਕ ਹੋਰ ਘੈਂਟ ਜਿਹੇ ਵਲੌਗ ਦੇ ਨਾਲ। ਸੋ ਜੁੜੇ ਰਹੋ Rana Daraj Vlogs ਦੇ ਨਾਲ ਜੀ, ਤੇ ਘੈਂਟ ਘੈਂਟ ਚੀਜ਼ਾਂ ਤੇ ਘੈਂਟ ਘੈਂਟ ਜਾਣਕਾਰੀ ਹੁਣ ਤੁਹਾਨੂੰ ਬਹੁਤ ਹੀ ਘੈਂਟ ਘੈਂਟ ਇੰਟਰਸਟਿੰਗ ਜਿਹੇ ਵਲੌਗ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਚਿੱਠੀ ਬਾਈ ਜੀ ਆਪਣੇ ਕੋਲੇ ਫੇਰ ਤੋਂ ਆ ਚੁੱਕੀ ਹੈ।